ਨਹੀਂ, ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਭਗਵੰਤ ਮਾਨ ਸਾਹਿਬ ਦੀ ਮੈਂ ਇਹ ਚਾਹੂੰਗਾ, ਅਰਦਾਸ ਕਰਾਂਗਾ ਕਿ ਉਹਨਾਂ ਦੀ ਸਿਹਤ ਤੰਦਰੁਸਤ ਹੋਵੇ, ਸਿਹਤ ਜਾਬਤਾ ਹੋਵੇ। ਔਰ ਮੈਂ ਕੋਈ ਕਿਸੇ ਮਜ਼ਾਕ ਦੇ ਰੂਪ 'ਚ ਜਾਂ ਨਹੀਂ ਕੀਤਾ ਸੀਗਾ। ਇਹ ਬੜਾ ਸੀਰੀਅਸ ਇਸ਼ੂ ਹੈ। ਚੀਫ ਮਿਨਿਸਟਰ ਸਾਹਿਬ ਨੂੰ ਅਪੋਲੋ ਹਸਪੀਟਲ 'ਚ ਇਲਾਜ ਵਾਸਤੇ ਲੈ ਕੇ ਗਏ ਆ, ਇਹ ਫੈਕਟ ਹੈ। ਮੇਰਾ ਚਿੰਤਾ ਸਿਰਫ ਇਸ ਲਈ ਹੋਈ ਕਿ ਇਸ ਗੱਲ ਨੂੰ ਇੰਨਾ ਸੀਕ੍ਰੇਟ ਕਿਉਂ ਰੱਖਿਆ ਜਾ ਰਿਹਾ? ਔਰ fact of the matter is, ਕੱਲ ਹੋਇਆ ਕਿ ਜੇ ਤਾਂ ਚੀਫ ਮਿਨਿਸਟਰ ਸਾਹਿਬ, ਉਹਨਾਂ ਦੀ ਮੀਡੀਆ ਟੀਮ ਜਿਵੇਂ ਹਰ ਚੀਜ਼ ਨੂੰ ਬੜੇ ਮਿੰਟੋ ਸਕਿੰਟਾਂ ਨਾਲ ਸ਼ੇਅਰ ਕਰਦੇ ਆ ਕਿ ਉਹ ਇੰਨੇ ਵਜੇ ਉੱਠੇ ਜੀ, ਇੰਨੇ ਵਜੇ ਬਾਥਰੂਮ ਗਏ ਜੀ, ਇੰਨੇ ਵਜੇ ਬਾਹਰ ਆ ਗਏ ਜੀ, ਇੰਨੇ ਵਜੇ ਰੋਟੀ ਖਾਧੀ ਜੀ, ਇੰਨੇ ਵਜੇ ਆ ਹੋਇਆ, ਜੇ ਸਾਰਾ ਕੁਝ ਸ਼ੇਅਰ ਕਰਦੇ ਜਾਂਦੇ ਤੇ ਸ਼ਾਇਦ ਮੈਨੂੰ ਸ਼ੇਅਰ ਕਰਨ ਦੀ ਲੋੜ ਨਹੀਂ ਪੈਣੀ ਸੀ। ਚੀਫ ਮਿਨਿਸਟਰ ਸਾਹਿਬ ਦਾ ਇੱਕ ਦਿਨ ਦਾ ਪਹਿਲਾਂ ਜਿਹੜਾ ਨਿਊਜ਼ 18 ਚੈਨਲ ਹੈ, ਜਿਹੜਾ ਕਾਫੀ ਚਿੰਤਿਤ ਰਹਿੰਦਾ ਮੁੱਖ ਮੰਤਰੀ ਸਾਹਿਬ ਬਾਰੇ ਔਰ ਮੁੱਖ ਮੰਤਰੀ ਸਾਹਿਬ ਦੀ ਹਰ ਮੂਵਮੈਂਟ ਨੂੰ ਬੜੀ ਬਰੀਕੀ ਨਾਲ ਵਿਖਾਉਂਦਾ, ਪਤਾ ਨਹੀਂ ਕੱਲ ਦੁਪਹਿਰ ਦਾ ਕੀ ਸੱਪ ਸੁੰਘ ਗਿਆ, ਦੱਸ ਹੀ ਨਹੀਂ ਰਿਹਾ ਕੁਝ ਉਹਨਾਂ ਬਾਰੇ। ਔਰ ਮੈਨੂੰ ਤਾਂ ਚਿੰਤਾ ਹੋਈ ਕਿ ਇਹ why is this top secret? Chief minister ਸਾਹਿਬ ਨੇ ਇੱਕ ਦਿਨ ਪਹਿਲਾਂ ਜੋ ਪੰਜਾਬ 'ਚ ਹੈਲਥ ਦੇ ਹਾਲਾਤ ਨੇ ਔਰ ਜੋ ਪੰਜਾਬ 'ਚ ਐਜੂਕੇਸ਼ਨ ਦੇ ਹਾਲਾਤ ਨੇ, ਉਹਦੇ ਬਾਰੇ ਮੇਰੇ ਤੋਂ ਬਿਹਤਰ ਉਹਨਾਂ ਨੇ ਉਸ ਨੂੰ ਡਿਸਕ੍ਰਾਈਬ ਕੀਤਾ ਔਰ ਇਹ ਗੱਲ ਆਪ ਮੰਨੀ ਹੈ ਕਿ ਸਰਕਾਰੀ ਸਕੂਲ 'ਚ ਕੋਈ ਜਾ ਕੇ ਰਾਜੀ ਨਹੀਂ। ਜੇ ਜਾਂਦਾ ਤੇ ਉਹ ਇਸ ਸੋਚ ਨਾਲ ਜਾਂਦਾ ਕਿ ਭਾਈ ਛੁੱਟੀ ਕਿਵੇਂ ਮਾਰਨੀ ਆ, ਕਿਉਂਕਿ ਉਹਨੂੰ ਲੱਗਦਾ ਕਿ ਸ਼ਾਇਦ ਉੱਥੇ ਪੜ੍ਹਾਈ ਨਹੀਂ ਹੋ ਰਹੀ। ਕਿ ਉਹਨੇ ਜਿਸ ਤਰੀਕੇ ਨਾਲ ਚੀਫ ਮਿਨਿਸਟਰ ਸਾਹਿਬ ਨੇ ਸਰਕਾਰੀ ਸਕੂਲਾਂ ਨੂੰ ਪੇਸ਼ ਕੀਤਾ, ਪਹਿਲਾਂ ਤਾਂ ਮੈਂ ਇਹਨੂੰ ਸਮਝਦਾ, ਆਈ ਕੰਡੈਮ it. ਔਰ ਮੈਂ ਇਹਨੂੰ ਜਿਹੜੇ ਸਾਡੇ ਟੀਚਰ ਸਾਹਿਬਾਨ ਨੇ, ਜਿਹੜੀ ਆਪਦੀ ਹੱਕੀ ਮੰਗਾਂ ਲਈ ਲੜਾਈ ਲੜ ਰਹੇ, ਉਹਨਾਂ ਦਾ ਅਪਮਾਨ ਸਮਝਦਾ। ਔਰ ਮੈਂ ਆਪ ਇਹ ਕਹਿਣਾ ਕਿ ਹਾਂ, ਠੀਕ ਹੈ, ਅਸੀਂ ਇਹ ਗੱਲ ਬਾਰ-ਬਾਰ ਫਲੈਗ ਕਰ ਰਹੇ ਹਾਂ ਕਿ ਜੋ ਐਜੂਕੇਸ਼ਨ ਇਨਫਰਾਸਟ੍ਰਕਚਰ ਦੇਣਾ ਚਾਹੀਦਾ ਸਾਡੇ ਅਧਿਆਪਕ ਸਾਹਿਬਾਨਾਂ ਨੂੰ, ਉਹ ਨਹੀਂ ਮਿਲ ਰਿਹਾ, ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ। ਔਰ ਇਹੀ ਕਾਰਨ ਹੈ ਕਿ ਉਸ ਅਸਲੀਅਤ ਨੂੰ ਮੁੱਖ ਮੰਤਰੀ ਸਾਹਿਬ ਆਪ ਬਿਆਨ ਕਰ ਰਹੇ ਆ ਕਿ ਜੀ ਪਹਿਲਾਂ ਅਸੀਂ ਵੇਖਦੇ ਹਾਂ ਕਿ ਸਕੂਲ ਕਿਵੇਂ ਨਹੀਂ ਜਾਣਾ, ਨਹੀਂ ਤਾਂ ਸਕੂਲ ਤਾਂ ਇੱਕ ਇੱਕ ਐਡਾ ਵੱਡਾ ਮੰਦਿਰ ਕੇਂਦਰ ਮੰਨਿਆ ਜਾਂਦਾ ਨੌਲੇਜ ਦਾ ਕਿ ਹਰ ਬੱਚਾ ਉੱਥੇ ਜਾ ਕੇ ਰਾਜੀ ਹੈ, ਕਿਉਂਕਿ ਨੌਲੇਜ ਤੋਂ ਵੱਡਾ ਵੈਪਨ ਜਾਂ ਵੱਡੀ ਤਾਕਤ ਕੋਈ ਨਹੀਂ। ਔਰ ਜੇ ਕੋਈ ਬੱਚਾ ਸਕੂਲ ਨਹੀਂ ਜਾਣਾ ਚਾਹ ਰਿਹਾ ਤੇ ਫੇਲਿਅਰ ਕਿਹਦਾ? ਮੌਜੂਦਾ ਸਰਕਾਰ ਦਾ। ਰਾਈਟ ਟੂ ਐਜੂਕੇਸ਼ਨ ਪਾਲਿਸੀ ਥੱਲੇ ਕਿੱਥੇ ਕਿੱਥੇ ਲੋਕ ਸਰਕਾਰੀ ਸਕੂਲਾਂ 'ਚ ਪੜ੍ਹ ਕੇ, ਔਰ ਵੱਡੀ ਗੱਲ ਮੈਂ ਸਮਝਦਾ ਹਾਂ ਕਿ ਇੱਕ ਵੱਡੀ ਗਿਣਤੀ ਹੈ, ਲੱਖਾਂ ਲੋਕ ਬੱਚੇ ਸਰਕਾਰੀ ਸਕੂਲ 'ਚ ਪੜ੍ਹਦੇ ਆ। ਚੀਫ ਮਿਨਿਸਟਰ ਸਾਹਿਬ ਦਾ ਜਿਹੜਾ ਲਿਹਾਜ਼ਾ ਸੀ ਸਰਕਾਰੀ ਸਕੂਲਾਂ ਨੂੰ ਡਿਸਕ੍ਰਾਈਬ ਕਰਨ ਦਾ, ਕੀ ਇਹਦੇ ਨਾਲ ਐਨਰੋਲਮੈਂਟ ਵਧੂਗੀ ਕਿ ਘਟੂਗੀ? ਕੀ ਇਹਦੇ ਨਾਲ ਅਧਿਆਪਕ ਸਾਹਿਬਾਨ ਜਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਡੀਮੋਰਲਾਈਜ਼ ਹੋਊਗਾ ਕਿ ਉਹਨਾਂ ਦਾ ਮੋਰਾਲ ਵਧੂਗਾ? ਇਹ ਬਹੁਤ ਸੀਰੀਅਸ ਸਵਾਲ ਨੇ। ਔਰ ਫਿਰ ਕਹਿੰਦੇ ਜਦ ਅਸੀਂ ਸਕੂਲ ਚਲੇ ਜਾਂਦੇ ਹਾਂ, ਫਿਰ ਅਸੀਂ ਇਹ ਵੇਖਦੇ ਹਾਂ ਕਿ ਕੰਧ ਟੱਪ ਕੇ ਕਿਵੇਂ ਭੱਜਣਾ ਹੁੰਦਾ ਤੇ ਦੋ ਚਾਰ ਹੋਰ ਨਿਆਣੇ ਕਿਵੇਂ ਇਸ ਕੰਮ 'ਚ ਜੋੜਨੇ ਪੈਂਦੇ ਆ। ਮੈਂ ਤਾਂ ਹੈਰਾਨ ਹੋ ਗਿਆ ਕਿ ਆਪ ਵੀ ਇਹੋ ਜਿਹੀ ਗੱਲ ਦੱਸ ਕੇ ਹੱਸਦੇ ਸਨ ਤੇ ਪੁੱਛਣ ਵਾਲਾ ਵੀ ਹੈਰਾਨ ਪਰੇਸ਼ਾਨ। ਔਰ ਅੱਗੇ ਉਹਨੇ ਕਿਹਾ ਕਿ ਹਮ ਤੋ ਡੂਬੇਂਗੇ, ਤੇਰੇ ਕੋ ਵੀ ਲੈ ਡੂਬੇਂਗੇ ਸਨਮ। ਉਹ ਇਹੋ ਜਿਹੀਆਂ ਗੱਲਾਂ ਗਾਂਹ ਕਰਦਾ ਸੀ ਤੇ ਮੈਂ ਉਹ ਤੋਂ ਹੀ ਹਿਸਾਬ ਲਾ ਲਿਆ ਤੇ ਡੁੱਬ ਤਾਂ ਪੰਜਾਬ ਵੀ ਰਿਹਾ। ਲਾਅ ਐਂਡ ਆਰਡਰ ਦੇ ਹਾਲਾਤ ਵੇਖ ਲਓ, ਹਰ ਚੀਜ਼ ਦੇ ਹਾਲਾਤ ਵੇਖ ਲਓ। ਮਗਰ ਇੱਕ ਤਾਂ ਉਹਨਾਂ ਨੇ ਆਪਦੀ ਐਜੂਕੇਸ਼ਨ ਦੀ ਪੋਲ ਖੋਲੀ, ਜਿਹੜੀ ਗੱਲ ਆਪੋਜੀਸ਼ਨ ਕਰਦੀ ਸੀ ਉਹ ਤੇ ਮੋਹਰ ਲਾਈ, ਜਿਹੜੀ ਗੱਲ ਦਾ ਰੌਲਾ ਅਧਿਆਪਕ ਸਾਹਿਬਾਨ ਪਾਉਂਦੇ ਉਸ ਗੱਲ ਤੇ ਮੋਹਰ ਲਾਈ। ਦੂਜੀ ਗੱਲ ਦੇਖੋ, ਕੱਲ ਜਦ ਉਹਨਾਂ ਦੀ ਸਿਹਤ, ਇਹ ਤਾਂ ਮਗਰਲਾ ਮੇਰਾ ਵੀ ਚਰਚਾ ਦਾ ਵਿਸ਼ਾ ਬਣ ਰਿਹਾ ਕਿ ਸਿਹਤ ਵਿਗੜੀ ਹੈ। ਵਿਗੜੀ ਕਿਉਂ? ਵਿਗੜਨ ਦਾ ਕਾਰਨ ਬੜਾ ਸਿੰਪਲ ਹੈ ਕਿ ਜੇ ਵੱਧ ਤੋਂ ਹੱਦ ਤੋਂ ਵੱਧ ਤੁਸੀਂ ਪੈਗ ਸ਼ੈਗ ਲਾ ਲਓ ਨਾ, ਤੇ ਉੱਤੇ ਥੱਲੇ ਬੋਤਲ ਦੇ ਥੱਲੇ ਲਿਖਿਆ ਹੁੰਦਾ ਕਿ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, it is injurious to health. ਹੁਣ ਤੁਸੀਂ ਹਟੋ ਨਾ, ਟਲੋ ਨਾ। ਮਤਲਬ ਇੱਕ ਦਿਨ ਪਹਿਲਾਂ ਦੀ ਨਿਊਜ਼ 18 ਤੇ ਜੀ ਵੀ ਸਰੂਰ 'ਚ ਵੇਖੀ ਸਾਰਿਆਂ ਨੇ ਇੰਟਰਵਿਊ, ਉਹ ਝੜੀ ਲੱਗੀ ਸੀ। ਕੱਲ ਕਹਿੰਦੇ ਜਹਾਜ਼ ਤੇ ਆਏ ਆ ਦਿੱਲੀਓਂ, ਜਹਾਜ਼ ਤੇ ਕਿਹਨਾਂ ਦਾ OSD ਨਾਲ ਸੀ ਸੁਖਬੀਰ, ਮੈਂ ਤੁਹਾਨੂੰ ਹੁਣ ਨਾਂ ਦੱਸ ਰਿਹਾ, ਉਹਨੂੰ ਵੀ ਪੈਗ ਲਵਾਏ ਕਹਿੰਦੇ, ਆਪ ਵੀ ਜਹਾਜ਼ ਤੇ ਪੈਗ ਲਾਏ। ਪਹਿਲਾ ਮੁੱਖ ਮੰਤਰੀ ਹੈ, ਵੈਸੇ ਹੈ ਬਦਲਾਅ ਵੀ।